ਖੜ ਗਿਆ ਉਹਦਾ ਮੂਹਰੇ ਗੱਡੀ ਆ ਗਈ ਤਾਂ ਖੜਾ ਲਿਆ।
ਆਏ ਥੋੜੀ ਮਾਰਦੇ ਹੁੰਦੇ ਨੇ ਯਾਰ, ਜਿਵੇਂ ਇਹਨੇ ਮਾਰੇ ਯਾਰ।
ਵੀਡੀਓ ਬਣਾ, ਵੀਡੀਓ ਬਣਾ।
ਗਲਤੀ ਮੰਗ ਰਿਹਾ।
ਵੀਡੀਓ ਬਣਾ ਇਹਨਾਂ ਸਾਰਿਆਂ ਦੀ। ਬਣਾ ਵੀਡੀਓ ਬਣਾ ਵੀਰੇ।
ਆ ਦੇਖੋ ਮੇਰੀ ਮਾੜੀ ਜਿਹੀ ਗੱਡੀ ਇਹਨਾਂ ਨੇ।
ਇਹਦੀ ਬਣਾ ਵੀਡੀਓ।
ਕਿਹੜੀ ਗੱਡੀ ਹੈ, ਕਿਹੜੀ ਗੱਡੀ ਆ? ਭਾਈ ਆ ਸ਼ੀਸ਼ੇ ਆ ਗੱਡੀ ਦਾ ਸ਼ੀਸ਼ਾ ਪਿੱਛੋਂ ਪਿੱਛੋਂ ਆ ਗੱਡੀ ਦਾ ਸ਼ੀਸ਼ਾ ਫੁੱਟ ਗਿਆ ਮੇਰੇ ਤੋਂ। ਆ ਗੱਡੀ ਦਾ ਸ਼ੀਸ਼ਾ ਫੁੱਟਿਆ ਜੀ। ਮੈਂ ਇਹਨਾਂ ਨੂੰ ਕਿਹਾ ਮੈਂ ਪੈਸੇ ਭਰ ਦੇਣਾ, ਮੈਨੂੰ ਬਹੁਤ ਕੁੱਟਿਆ ਨੇ ਸਾਰਿਆਂ ਨੇ।
ਕੋਰਟ ਦੇ ਵਿੱਚ ਗਵਾਹੀ ਦੇਣ ਜਾ ਰਹੇ ਇੱਕ ਇੰਸਪੈਕਟਰ ਦੇ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ। ਇਹੀ ਨਹੀਂ, ਦਰਅਸਲ ਗੱਡੀ ਦੀ ਸਾਈਡ ਵੱਜਣ ਦੇ ਨਾਲ ਦੂਜੀ ਗੱਡੀ ਦਾ ਮਾਲਕ ਤੈਸ਼ ਵਿੱਚ ਆ ਗਿਆ, ਜਿਸ ਦੇ ਵੱਲੋਂ ਸਹਿਕਾਰਤਾ ਵਿਭਾਗ ਦੇ ਇੰਸਪੈਕਟਰ ਦੇ ਨਾਲ ਕੁੱਟਮਾਰ ਕੀਤੀ ਗਈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਹਾਲਾਂਕਿ ਉੱਥੇ ਮੌਜੂਦ ਇੱਕ ਰਿਕਸ਼ਾ ਚਾਲਕ ਦੇ ਵੱਲੋਂ ਇੰਸਪੈਕਟਰ ਦੇ ਭਰਾ ਨੂੰ ਤੁਰੰਤ ਇਸ ਬਾਬਤ ਸੂਚਨਾ ਦਿੱਤੀ ਗਈ। ਇੰਸਪੈਕਟਰ ਦਾ ਭਰਾ ਤੇ ਹੋਰ ਸਾਥੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਬੜੀ ਮੁਸ਼ਕਿਲ ਦੇ ਨਾਲ ਉਸ ਇੰਸਪੈਕਟਰ ਨੂੰ ਬਚਾਇਆ। ਦੱਸ ਦਈਏ ਕਿ ਉਹ ਇੰਸਪੈਕਟਰ ਹੁਣ ਜੇਰੇ ਇਲਾਜ ਹੈ। ਦਰਅਸਲ ਪਟਿਆਲਾ ਵਿਖੇ ਡਿਊਟੀ ਕਰ ਰਹੇ ਸਹਿਕਾਰਤਾ ਵਿਭਾਗ ਦੇ ਇੰਸਪੈਕਟਰ ਅੰਕੁਸ਼ ਕੁਮਾਰ, ਜਿਹੜੇ ਕਿ ਨਾਭਾ ਮਾਨਯੋਗ ਅਦਾਲਤ ਦੇ ਵਿੱਚ ਵਿਭਾਗ ਦੀ ਪੇਸ਼ੀ ਦੇ ਲਈ ਜਾ ਰਹੇ ਸੀ ਕਿ ਅਚਾਨਕ ਉਹਨਾਂ ਦੀ ਗੱਡੀ ਦੀ ਇੱਕ ਦੂਜੀ ਗੱਡੀ ਨਾਲ ਟੱਕਰ ਹੋ ਜਾਂਦੀ ਹੈ, ਤਾਂ ਸਾਹਮਣੇ ਵਾਲੇ ਵਿਅਕਤੀ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਇੰਸਪੈਕਟਰ ਅੰਕੁਸ਼ ਕੁਮਾਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹੀ ਨਹੀਂ, ਹੁਣ ਪਰਿਵਾਰਿਕ ਮੈਂਬਰ ਅਤੇ ਖੁਦ ਇੰਸਪੈਕਟਰ ਅੰਕੁਸ਼ ਕੁਮਾਰ ਹੁਣਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕੱਲ੍ਹ ਮੈਂ ਮਾਣਯੋਗ ਅਦਾਲਤ ਨਾਭਾ ਵਿੱਚ ਇੱਕ ਸਰਕਾਰੀ ਕੇਸ 'ਚ ਗਵਾਹੀ ਦੇਣ ਜਾ ਰਿਹਾ ਸੀ ਅਤੇ ਥੂਹੀ ਪਿੰਡ ਤੋਂ ਅੱਗੇ ਜਾ ਕੇ ਮੇਰੀ ਗੱਡੀ ਉਹਨਾਂ ਦੀ ਗੱਡੀ ਦਾ ਮੇਰੀ ਗੱਡੀ ਦੇ ਨਾਲ ਸਾਈਡ ਲੱਗ ਗਈ ਅਤੇ ਉਹਨਾਂ ਦਾ ਸ਼ੀਸ਼ਾ ਉਹਨਾਂ ਦਾ ਸ਼ੀਸ਼ਾ ਮੇਰਾ ਸ਼ੀਸ਼ਾ ਟੁੱਟ ਗਿਆ। ਅਤੇ ਮੈਂ ਜਦੋਂ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਲੱਗੀ ਹੈ, ਅਤੇ ਮੈਂ ਅੱਗੇ ਜਦੋਂ ਸਾਈਡ 'ਤੇ ਆ ਕੇ ਗੱਡੀ ਰੋਕੀ, ਉਹਨਾਂ ਨੇ ਮੇਰੀ ਗੱਡੀ ਦੇ ਅੱਗੇ ਗੱਡੀ ਲਿਆ ਕੇ ਮੇ ਮੇਰੀ ਗੱਡੀ ਘੇਰ ਲਈ, ਮੈਨੂੰ ਬਾਹਰ ਕੱਢ ਲਿਆ ਅਤੇ ਮੈਨੂੰ ਕ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕੀ ਗੱਲ ਹੋ ਗਈ? ਉਹ ਕਹਿੰਦੇ ਤੁਸੀਂ ਮੇਰੀ ਗੱਡੀ ਦਾ ਸ਼ੀਸ਼ਾ ਤੋੜਤਾ। ਮੈਂ ਕਿਹਾ ਜੀ ਮੈਂ ਦੇਖਿਆ ਜਦੋਂ ਮੇਰੀ ਗੱਡੀ ਦਾ ਵੀ ਸ਼ੀਸ਼ਾ ਟੁੱਟ ਗਿਆ। ਮੈਂ ਕਿਹਾ ਜੇ ਤੁਹਾਡਾ ਕੋਈ ਨੁਕਸਾਨ ਹੋਇਆ। ਕਹਿੰਦੇ ਵੀ ਅਸੀਂ ਤਾਂ ਤੈਨੂੰ ਪਹਿਲਾਂ ਕੁੱਟਾਂਗੇ। ਮੈਂ ਲੋਕਾਂ ਨੂੰ ਮੈਂ ਬੇਨਤੀ ਕੀਤੀ ਵੀ ਮੇਰਾ ਕੜਾ ਕੱਢ ਰਹੇ, ਫਿਰ ਇਹਨੇ ਬਚਾਇਆ, ਉਹਨਾਂ ਨੇ ਮੇਰਾ ਬਚਾਇਆ। ਫਿਰ ਮੈਨੂੰ ਤਾਂ ਉੱਥੇ ਬਾਅਦ ਵਿੱਚ ਹਾਂਜੀ ਪਬਲਿਕ ਨੇ ਬਚਾਇਆ ਜੀ। ਇੱਕ ਸਾਡੇ ਮੁਹੱਲੇ ਦਾ ਕੋਈ ਰੋਕੀ ਸੀਗਾ, ਉਹਨਾਂ ਨੇ ਮੈਨੂੰ ਦੇਖ ਲਿਆ, ਉਹਨਾਂ ਨੇ ਮੇਰੇ ਭਰਾ ਨੂੰ ਫੋਨ ਕੀਤਾ, ਫਿਰ ਮੇਰਾ ਭਰਾ ਉੱਥੇ ਆਇਆ, ਫਿਰ ਉਹਨਾਂ ਨੇ ਮੈਨੂੰ ਉਹਨਾਂ ਦੇ ਹ ਚੰਗੁਲ 'ਚੋਂ ਛੁਡਾਇਆ ਜੀ।
ਤੁਸੀਂ ਕਿਹੜੇ ਕੇਸ 'ਚ ਜਾ ਰਹੇ ਤੇ ਗਵਾਹੀ?
ਸਰ, ਇੱਕ ਸਾਡਾ State of Punjab versus Tajinder Singh ਹੈ, ਮੈਂ ਕੇਸ ਨੰਬਰ ਵੀ ਦੇ ਦਿੰਦਾ। ਇਹਦੇ ਵਿੱਚ ਸਾਡੇ ਡੀ ਆਰ ਮਾਨਸਾ ਪਾਰਟੀ ਨੇ, ਮੈਂ ਉਹਦੇ ਵਿੱਚ ਗਵਾਹੀ ਦੇਣ ਦੇ ਵਾਸਤੇ ਜਾ ਰਿਹਾ ਸੀ ਮਾਨਵ ਅਦਾਲਤ ਨਾਭਾ ਵਿੱਚ।
ਈ ਰਿਕਸ਼ਾ ਚਲਾਉਂਦਾ ਜੀ ਉਹ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਜੀ, ਉਹਨਾਂ ਦਾ ਨਾਮ ਰੋਕੀ ਜੀ ਨੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਇੱਦਾਂ ਗੱਲ ਹੋ ਗਈ, ਅਤੇ ਮੈਂ ਉਸੇ ਟਾਈਮ ਇੱਕ ਮੁੰਡੇ ਨੂੰ ਲੈ ਕੇ ਉੱਥੇ ਪਹੁੰਚਿਆ। ਮੌਕੇ 'ਤੇ ਮੈਂ ਪਹੁੰਚ ਕੇ ਦੇਖਿਆ ਵੀ ਉਹਨੂੰ ਨੀਚੇ ਢਾਇਆ ਹੋਇਆ ਸੀ ਚਾਰ ਪੰਜ ਬੰਦਿਆਂ ਨੇ, ਅਤੇ ਕੁਛ ਬੰਦੇ ਮਾਰਕੀਟ ਦੇ ਹਟਾ ਵੀ ਰਹੇ ਸੀ, ਅਤੇ ਉਹ ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਨਹੀਂ ਹਟ ਰਹੇ ਸੀ, ਕੁੱਟ ਰਹੇ ਸੀ। ਅਤੇ ਵਿੱਚ ਵੜ ਕੇ ਫਿਰ ਅਸੀਂ ਉਹਨੂੰ ਹਟਾਇਆ ਜੀ, ਅਤੇ ਇਹਦੀ ਮਾਰ ਕੁੱਟ ਬਹੁਤ ਜ਼ਿਆਦਾ ਹੋਈ ਆ। ਉੱਥੇ ਮੇਰੀ ਬਹੁਤ ਉਹਨਾਂ ਨਾਲ ਬਹਿਸ ਹੋਈ ਆ ਵੀ ਤੁਸੀਂ ਕੁੱਟਣਾ ਗਲਤ ਆ, ਚਲੋ ਗਲਤੀ ਹਰ ਇੱਕ ਤੋਂ ਹੋ ਜਾਂਦੀ ਆ, ਵੀ ਕੁੱਟਣਾ ਗਲਤ ਆ। ਉਹਨਾਂ ਨੇ ਬਹੁਤ ਕੁੱਟਿਆ ਜੀ ਇਹਨੂੰ। ਛੋਟਾ ਬ੍ਰਦਰ ਨੇ ਜੀ ਇਹ, ਉੱਥੇ ਆਪਣੇ ਸ ਸੰਯੁਕਤ ਰਜਿਸਟਰਾਰ ਦੇ ਪੀ ਏ ਨੇ ਅਤੇ ਸਹਿਕਰਤਾ ਵਿਭਾਗ 'ਚ ਇੰਸਪੈਕਟਰ ਲੱਗੇ ਹੋਏ ਨੇ, ਪਟਿਆਲੇ ਔਨ ਡਿਊਟੀ।
ਡਿਪਾਰਟਮੈਂਟ ਹੈ ਜੀ, ਉਹਦੇ ਵਿੱਚ ਨੌਕਰੀ ਕਰਦੇ ਨੇ ਬਤੌਰ ਇੰਸਪੈਕਟਰ। ਇਹ ਆਪਣੀ ਇੱਥੇ ਇਹਨਾਂ ਦੀ ਮਾਨਯੋਗ ਅਦਾਲਤ ਇੱਥੇ ਨਾਭਾ ਵਿਖੇ ਇਹਨਾਂ ਦੀ ਪੇਸ਼ੀ ਸੀ। ਉਹਦੇ ਕਰਕੇ ਇੱਥੋਂ ਚੰਨੋ ਸਾਈਡ ਤੋਂ ਇਹ ਵਾਇਆ ਤੋਂ ਹੀ ਨਾਭਾ ਨੂੰ ਆ ਰਹੇ ਸੀ। ਇਹਨਾਂ ਦੀ ਗੱਡੀ ਕਿਤੇ ਕਿਸੇ ਗੱਡੀ ਦੇ ਨਾਲ ਮਾਮੂਲੀ ਤੌਰ ਤੇ ਹਿੱਟ ਹੋ ਗਈ, ਮਾੜਾ ਮਾਮੂਲੀ ਨੁਕਸਾਨ ਹੋਇਆ। ਅਦਾਲਤ 'ਚ ਪਹੁੰਚਣਾ ਸੀ ਟਾਈਮ ਨਾਲ ਇਹਨਾਂ ਨੇ, ਤਾਂ ਬਾਅਦ 'ਚੋਂ ਗੱਡੀ ਵਾਲੇ ਨੇ ਲਿਆ ਕੇ ਇਹਨਾਂ ਨੂੰ ਗੱਡੀ ਦੇ ਅੱਗੇ ਚਾਲੀ ਨੰਬਰ ਫਾਟਕ ਦੇ ਕੋਲ ਘੇਰ ਲਿਆ। ਘੇਰ ਕੇ ਇਹਨੂੰ ਬਾਹਰ ਖਿੱਚ ਕੇ ਇਹਦੀ ਕੁੱਟਮਾਰ ਕੀਤੀ ਆ, ਜੋ ਇਹਨਾਂ ਨੇ ਬਿਆਨ ਲਿਖਾਇਆ ਆਪਣੇ। ਬਾਕੀ ਉਹਦੇ ਬਿਆਨ ਲੈ ਕੇ ਜੀ ਕੱਲ੍ਹ ਹੀ ਮੁਕੱਦਮਾ ਦਰਜ ਅਸੀਂ ਕਰਤਾ।
ਕਿੰਨੇ ਜਣਿਆਂ ਦੇ ਖਿਲਾਫ ਹੈ?
ਇਹ ਚਾਰ ਅਨਨੋਨ ਪਰਸਨ ਨੇ ਜੀ, ਨਾਮਲੂਮ ਵਿਅਕਤੀ ਨੇ, ਉਹਨਾਂ ਦੇ ਖਿਲਾਫ ਹੈ ਮੁਕੱਦਮਾ।
ਕਿਹੜੀ ਕਿਹੜੀ?